ਇਹ ਘਰ shubhkaran singh ਦਾ ਹੈ, ਜਿਹੜਾ ਮੋਰਚੇ 'ਚ ਸ਼ਹੀਦ ਹੋਇਆ, ਜੋ ਮੋਰਚਾ khanauri border ਤੇ ਕਿਸਾਨਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਲਾਇਆ ਗਿਆ।
ਅੱਜ ਦਾਦੀ ਮਾਂ ਨੂੰ ਕਹਿ ਕੇ ਗਿਆ ਸੀਗਾ, ਕਹਿੰਦਾ ਮਾਂ ਜਾਂ ਸੰਘਰਸ਼ ਜਿੱਤ ਕੇ ਆਵਾਂਗੇ ਤੇ ਜਾਂ ਮੇਰੀ ਲਾਸ਼ ਆਊਗੀ।
ਅੱਥਰੂ ਗੈਸਾਂ ਦਾ ਜਦੋਂ ਧੂੰਆਂ ਬਹੁਤ ਜ਼ਿਆਦਾ ਚੜ੍ਹ ਜਾਂਦਾ, ਉਹਦੇ ਵਿੱਚ ਫਿਰ ਇਹ ਫਾਇਰ ਕਰਦੇ ਆ। ਫਾਇਰ ਕਰਕੇ ਉਹ ਡਾਕਟਰ ਨੇ ਗੋਲੀ ਕੱਢੀ, ਇਹਦੇ ਸਿੱਧੀ ਗੋਲੀ ਲੱਗੀ ਹੈ। ਗੋਲੀ ਲੱਗਣ ਦੇ ਨਾਲ ਇਹਦੀ ਅਚਾਨਕ ਉਸੇ ਟਾਈਮ ਤੇ ਤੁਰੰਤ ਮੌਤ ਹੋ ਗਈ।
ਸਾਨੂੰ ਫੋਨ ਆਇਆ ਜੀ ਘਰੇ, ਕਹਿੰਦੇ ਗੱਗੂ ਦੇ ਸੱਟ ਵੱਜ ਗਈ। ਮੈਂ ਕਿਹਾ ਕਿੰਨੀ ਕੁ ਸੱਟ ਵੱਜੀ ਹੈ? ਕਹਿੰਦੇ ਥੋੜ੍ਹੀ ਵੱਜੀ ਆ ਸਿਰ 'ਚ।
ਤੇ ਅਸੀਂ ਇਸ ਗੱਲ ਨੂੰ ਬਹੁਤ ਮੰਦਭਾਗੀ ਗਿਣਦੇ ਹਾਂ ਵੀ ਅੱਥਰੂ ਗੋਲਿਆਂ ਦੇ ਨਾਲ ਫਾਇਰਿੰਗ ਕਰਕੇ ਨਿਹੱਥੇ ਤੇ ਨਿਰਦੋਸ਼ੇ ਬੱਚਿਆਂ ਨੂੰ ਮਾਰਨਾ।
ਤੇ ਕੀ ਕਹਿ ਕੇ ਗਿਆ ਸੀ ਜਦੋਂ ਘਰੋਂ ਇੱਥੋਂ ਗਿਆ ਹੈਗਾ ਸੰਘਰਸ਼ 'ਚ?
ਕਹਿੰਦਾ ਮੈਂ 2 ਦਿਨਾਂ ਬਾਅਦ ਵਾਪਸ ਆਊਂਗਾ।
ਇੱਕੋ ਬੱਚਾ ਘਰ ਦੇ ਵਿੱਚ, ਇਹਨਾਂ ਦੇ ਘਰ ਦਾ ਚਿਰਾਗ ਬੁਝ ਗਿਆ ਅੱਜ।
ਸਾਨੂੰ 3 ਵਜੇ ਪਤਾ ਲੱਗਿਆ ਫਿਰ, ਜਦੋਂ ਇੱਥੋਂ ਜਥੇਬੰਦੀਆਂ ਦੀਆਂ ਗੱਡੀਆਂ ਗਈਆਂ, ਰਾਹ 'ਚ ਇਹਨਾਂ ਨੂੰ ਫੋਨ ਆਇਆ ਵੀ ਗੱਗੂ ਦੀ ਮੌਤ ਹੋ ਚੁੱਕੀ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਬੱਲੋ, ਜੋ ਰਾਮਪੁਰਾ ਫੂਲ ਦੇ ਨਾਲ ਹੈ। ਇਹ ਘਰ shubhkaran singh ਦਾ ਹੈ, ਜਿਹੜਾ ਮੋਰਚੇ 'ਚ ਸ਼ਹੀਦ ਹੋਇਆ, ਜੋ ਮੋਰਚਾ khanauri border ਤੇ ਕਿਸਾਨਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਲਾਇਆ ਗਿਆ ਤੇ ਉਹਦੇ ਤੇ ਅਰਧ ਸੈਨਿਕ ਬਲ ਅਤੇ ਹਰਿਆਣਾ ਪੁਲਿਸ ਨੇ ਜਿਹੜਾ ਗੋਲਾਬਾਰੀ ਹੋ ਰਹੀ ਹੈ, ਉਹਦੇ 'ਚ ਉਹ ਸ਼ਹੀਦ ਹੋ ਚੁੱਕਿਆ ਤੇ ਕਾਫੀ ਗਮਗੀਨ ਵਾਲਾ ਮਾਹੌਲ ਹੈਗਾ ਪਿੰਡ 'ਚ। ਤੇ ਸਾਡੇ ਨਾਲ ਪਿੰਡ ਦੇ ਸਾਬਕਾ ਸਰਪੰਚ ਤੇ ਹੋਰ ਪਿੰਡ ਦੇ ਲੋਕ ਹੈਗੇ, ਅਸੀਂ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੀ ਜਦੋਂ ਤੁਹਾਨੂੰ ਇਹ ਖਬਰ ਮਿਲਦੀ ਹੈ ਵੀ ਸਾਡੇ ਪਿੰਡ ਦਾ ਜਿਹੜਾ ਨੌਜਵਾਨ ਹੈ, ਜਿਹੜਾ ਚੜ੍ਹਦੀ ਉਮਰ 'ਚ ਸੀਗਾ, ਉਹ ਸ਼ਹੀਦ ਹੋ ਗਿਆ?
ਇਹ ਬਹੁਤ ਦੁਖਦਾਈ ਜਿਹੜੀ ਖਬਰ ਹੈ ਜੀ, ਬਹੁਤ ਜ਼ਿਆਦਾ ਦੁੱਖ ਨਾਲ ਦੇਖ ਰਹੇ ਹਾਂ ਇਸ ਗੱਲ ਨੂੰ। ਮੈਂ ਜ਼ਿਆਦਾ ਇੱਕ ਗੱਲ ਨਹੀਂ ਕਰ ਰਿਹਾ ਸੀ, ਜਰਨੈਲ ਸਿੰਘ ਜੀ ਸੋਰੀ ਤੁਹਾਡੇ ਨਾਲ ਇਹ ਸਾਰੀ ਗੱਲ ਸਾਂਝੀ ਕਰਨਗੇ। ਮੇਰਾ ਮਨ ਭਰਿਆ ਹੁੰਦਾ।
ਅੱਛਾ ਪਰਿਵਾਰ, ਅੱਛਾ ਜੀ, ਕਿਵੇਂ ਦੇਖਦੇ ਹੋ ਤੁਸੀਂ?
ਇਹ ਜੀ ਬਹੁਤ ਮੰਦਭਾਗੀ ਘਟਨਾ ਹੈ, ਪੂਰੀ ਕਿਸਾਨੀ ਵਾਸਤੇ ਵੀ ਅਤੇ ਪੂਰੇ ਪਰਿਵਾਰ ਵਾਸਤੇ ਵੀ। ਇਹ ਨੌਜਵਾਨ ਸੀ ਜੋ ਬਹੁਤ ਹੋਣਹਾਰ ਨੌਜਵਾਨ ਸੀ, ਸੇਵਾ ਨੂੰ ਸਮਰਪਿਤ ਨੌਜਵਾਨ ਸੀ। ਸਾਰੇ ਪਰਿਵਾਰ ਦਾ ਪਾਲਣ ਪੋਸ਼ਣ ਇਹਨੇ ਆਪਣੇ ਸਿਰ 'ਤੇ ਚੱਕਿਆ ਸੀ। ਮੱਝਾਂ ਦਾ ਕਾਰੋਬਾਰ ਕਰਦਾ ਸੀ, ਖੇਤੀ ਕਰਦਾ ਸੀ ਅਤੇ ਇਹ ਘਟਨਾ ਦੇ ਨਾਲ, ਇਸ ਬੱਚੇ ਦੇ ਜਾਣ ਦੇ ਨਾਲ ਪੂਰੇ ਪਰਿਵਾਰ ਨੂੰ ਅਤੇ ਪੂਰੇ ਨਗਰ ਨੂੰ ਅਤੇ ਪੂਰੇ ਪੰਜਾਬ ਨੂੰ ਬਹੁਤ ਵੱਡਾ ਘਾਟਾ।
ਪਰਿਵਾਰ 'ਚ ਕੌਣ ਕੌਣ ਹੈਗੇ ਇਹਨਾਂ ਦੀ?
ਇਹਨਾਂ ਦੇ ਪਰਿਵਾਰ ਦੇ ਵਿੱਚ ਦੋ ਭੈਣਾਂ, ਇੱਕ ਇਹਨਾਂ ਦੇ ਪਿਤਾ ਅਤੇ ਦਾਦੀ ਇਸ ਵੇਲੇ ਮੌਜੂਦ ਹੈ। ਇਹਨਾਂ ਦੇ ਚਾਚਾ ਜੀ ਲੀਲਾ ਸਿੰਘ, ਉਹ ਵੀ ਕਿਸਾਨੀ ਸੇਵਾ ਨੂੰ ਸਮਰਪਿਤ ਹੈ। ਉਹ ਵੀ ਮਤਲਬ
ਕੰਮ ਧੰਦੇ ਇਹਨਾਂ ਦੇ ਪਿਤਾ ਜੀ ਵਰਗੇ ਕੀ ਕਰਦੇ ਆ?
ਖੇਤੀਬਾੜੀ ਦਾ ਕਾਰੋਬਾਰ ਕਰਦੇ ਜੀ,
ਵੈਨ 'ਤੇ ਲੱਗੇ
ਅੱਛਾ,
ਥੋੜ੍ਹੀ ਥੋੜ੍ਹੀ ਖੇਤੀ ਹੈ
ਉਹ ਲੇਬਰ ਕਰਦਾ ਜੀ ਮੇਨ ਤੇ ਮੈਨ ਤੇ ਸਕੂਲ ਵੈਨ।
ਲੇਬਰ ਕਰਦੇ।
ਹਾਂ, ਅਤੇ ਨਾਲ ਲੇਬਰ ਦਾ ਕੰਮ ਕਰਦੇ।
ਘੱਟ ਪੈਲੀ ਹੈਗੀ ਹੈ।
ਹਾਂਜੀ, ਘੱਟ ਕੇ ਪੈਲੀ।
ਅੱਛਾ, ਊਂ ਜਿਹੜਾ ਮੁੰਡਾ ਸੀ ਸ਼ੁਭਕਰਨ, ਇਹਦਾ ਕਿਸ ਤਰ੍ਹਾਂ ਸੀਗਾ ਪਿੰਡ 'ਚ ਵਿਵਹਾਰ ਜਿਹੜਾ?
ਪਿੰਡ ਦੇ ਵਿੱਚ ਵਿਵਹਾਰ ਬਹੁਤ ਵਧੀਆ ਸੀਗਾ ਜੀ।
ਹੂੰ
ਅੱਜ ਤੋਂ ਮਤਲਬ ਆਪਣੇ ਆਪ ਨੂੰ ਸੇਵਾ ਨੂੰ ਸਮਰਪਿਤ ਹੀ ਸਮਝਦਾ ਸੀ।
ਹੂੰ
ਬਹੁਤ ਵੱਡਿਆਂ ਦਾ ਬਹੁਤ ਸਤਿਕਾਰ ਕਰਦਾ ਸੀ, ਛੋਟਿਆਂ ਨਾਲ ਬਹੁਤ ਪਿਆਰ ਕਰਦਾ ਸੀ।
ਹੂੰ
ਆਪਣੇ ਆਪ ਨੂੰ ਮਨ ਮੋਹਣ ਵਾਲਾ ਬੱਚਾ ਸੀ।
ਹੂੰ।
ਹਾਂਜੀ।
ਜਿਵੇਂ ਗੋਲੀ ਨਾਲ ਮਾਰਿਆ ਗਿਆ, ਕਿਵੇਂ ਲੱਗਦਾ ਤੁਹਾਨੂੰ ਵੀ ਇਸ ਤਰ੍ਹਾਂ ਗੋਲੀਆਂ ਚਲਾਉਣਾ ਜਾਂ ਹੋਰ ਕਰਨਾ, ਸਾਰੇ ਜਿਹੜੇ ਸ਼ਾਂਤਮਈ ਕਿਸਾਨ ਸੰਘਰਸ਼ ਕਰ ਰਹੇ ਆ?
ਇਹ ਜਿਹੜਾ ਸ਼ਾਂਤਮਈ ਅੰਦੋਲਨ ਦਾ ਸੰਘਰਸ਼ ਚੱਲਦਾ ਹੈ, ਇਹਨੂੰ ਗੋਲੀਆਂ ਦੇ ਨਾਲ ਅਤੇ ਫਾਇਰਿੰਗ ਦੇ ਨਾਲ ਸਾਬੋਤਾਜ ਕਰਨਾ ਬਹੁਤ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ, ਅਸੀਂ ਇਹ ਸਮਝਦੇ ਹਾਂ।
ਹੂੰ ਹੂੰ
ਇਹ ਕਿਸ ਤਰ੍ਹਾਂ ਵਾਪਰਿਆ, ਕਿਵੇਂ ਵਾਪਰਿਆ, ਇਹ ਉੱਥੇ ਜਾਂਚ ਦਾ ਵਿਸ਼ਾ ਹੈ ਅਤੇ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਅਤੇ ਅਸੀਂ ਇਸ ਗੱਲ ਨੂੰ ਬਹੁਤ ਮੰਦਭਾਗੀ ਗਿਣਦੇ ਹਾਂ ਵੀ ਅੱਥਰੂ ਗੋਲਿਆਂ ਦੇ ਨਾਲ ਫਾਇਰਿੰਗ ਕਰਕੇ ਨਿਹੱਥੇ ਅਤੇ ਨਿਰਦੋਸ਼ੇ ਬੱਚਿਆਂ ਨੂੰ ਮਾਰਨਾ ਬਹੁਤ ਵੱਡੀ।
ਹੂੰ ਹੂੰ। ਅੱਛਾ, ਇਹਨਾਂ ਦੇ ਮਾਤਾ ਜੀ ਵੀ ਹੈ ਨਹੀਂ ਗੇ? ਹਾਂਜੀ ਬਾਈ।
ਹਾਂ, ਮਾਤਾ ਜੀ
ਨਾ ਜੀ,
ਅੱਛਾ,
ਨਹੀਂ, ਮਾਤਾ ਜੀ।
ਡੈਥ ਹੋਈ।
ਡੈਥ ਹੋਈ ਹੋਈ ਹੈ। ਤੇ ਭੈਣ ਵਿਆਹੀ ਇੱਕ?
ਹਾਂਜੀ, ਇੱਕ ਭੈਣ ਦੇ
ਇੱਕ ਭੈਣ ਵਿਆਹੀ, ਇੱਕ ਕੁਮਾਰੀ ਜੀ।
ਇੱਕ ਕੁਮਾਰੀ ਹੈ।
ਇਹ ਦਾਦੀ ਨੇ ਪਾਲੇ ਸੀ,
ਹਾਂਜੀ।
ਦਾਦੀ ਨੇ ਪਾਲੇ।
ਦਾਦੀ ਨੇ ਪਾਲੇ ਸੀ।
ਦਾਦੀ ਨੇ।
ਤੇ ਕੀ ਮੰਗ ਹੋਣੀ ਚਾਹੀਦੀ ਹੈ ਤੁਹਾਡੇ ਮੁਤਾਬਕ? ਚਲੋ ਹੁਣ ਇੱਕ ਬੰਦਾ ਚਲਾ ਗਿਆ, ਉਹਦਾ ਆਪਣੇ ਵੱਸ 'ਚ ਕੋਈ ਨਹੀਂ ਹੈਗੀ ਗੱਲ।
ਜੀ ਸਰਕਾਰਾਂ ਨੂੰ ਚਾਹੀਦਾ ਵੀ ਜਿਵੇਂ ਪਰਿਵਾਰ ਦੇ ਵਿੱਚ ਬੇਟੀ ਹੈ, ਉਹਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਜੋ ਵੀ ਸਰਕਾਰ ਦਾ ਮੁਆਵਜ਼ਾ ਵਗੈਰਾ ਬਣਦਾ ਹੈਗਾ ਉਹ ਦਿੱਤਾ ਜਾਵੇ।
ਹੂੰ
ਘਾਟਾ ਪੂਰਾ ਤਾਂ ਹੁੰਦਾ ਹੀ ਨਹੀਂ ਹੈਗਾ, ਇਹ ਤਾਂ ਕੋਈ ਕਿਸੇ ਤਰੀਕੇ ਨਾਲ ਵੀ ਪੂਰਾ ਨਹੀਂ ਹੁੰਦਾ ਹੈਗਾ।
ਹੂੰ ਹੂੰ।
ਹਾਂਜੀ,
ਕਿਵੇਂ ਲੱਗਦਾ ਵੀ ਇਹ ਜਿਵੇਂ ਹੁਣ ਕਿਸਾਨ ਲੀਡਰ ਸੀਗੇ, ਉਹਨਾਂ ਨੇ 21 ਨੂੰ ਕਿਹਾ ਵੀ 11 ਨੂੰ ਅੱਗੇ ਵਧਣਾ, 11 ਵਜੇ ਆਪਾਂ, ਤਾਂ ਉਹਦੇ ਵਿੱਚ ਉੱਥੇ ਕਾਫੀ, ਅਸੀਂ ਵੀ ਜਿਵੇਂ ਕੱਲ੍ਹ ਜਾ ਕੇ ਆਏ ਹਾਂ, ਕਾਫੀ ਤਲਖੀ ਵਾਲਾ ਮਾਹੌਲ ਹੈ ਉੱਥੇ, ਸੰਵੇਦਨਸ਼ੀਲ ਹੈਗੀ ਹੈ ਸਾਰਾ ਚੀਜ਼।
ਇਹ ਸਰਕਾਰਾਂ ਦੀ ਇਹ ਜਿਹੜੀ ਘਾਟ ਹੈ ਜੀ, ਜੇ ਸਰਕਾਰਾਂ ਝੂਠ ਬੋਲਦੀਆਂ ਤਾਂ ਇਹ ਮਤਲਬ ਕਿ ਵੀ ਇਹੋ ਜਿਹੇ ਜਿਹੜੇ ਕਾਂਡ ਹੁੰਦੇ ਨੇਗੇ। ਜੇ ਸਰਕਾਰਾਂ ਆਪਣੀ ਗੱਲ 'ਤੇ ਪੂਰੀਆਂ ਉਤਰਦੀਆਂ ਰਹਿਣ ਤਾਂ ਸ਼ਾਇਦ ਇਹ ਕੁਛ ਨਹੀਂ ਹੁੰਦਾ ਹੈਗਾ।
ਹੂੰ। ਹਾਂਜੀ ਬਾਪੂ ਜੀ, ਕੁਛ ਕਹਿਣਾ ਚਾਹੁੰਦੇ ਸੀ?
ਸਾਨੂੰ ਤਾਂ ਜੀ ਦੁੱਖ ਹੀ ਹੈ ਵੀ ਸਾਡੇ ਲੜੀ 'ਚੋਂ ਸੀ, ਸਾਡੇ ਸੱਕਾਂ 'ਚੋਂ ਸੀ, ਸਾਡੇ ਭਤੀਜਿਆਂ ਦੇ ਥਾਂ 'ਚੋਂ ਸੀ।
ਹੂੰ
ਸਾਨੂੰ ਬਹੁਤ ਇਸ ਮੰਦਭਾਗੀ ਘਟਨਾ ਨੇ ਸਾਰੇ ਪਿੰਡ ਨੂੰ ਝੰਜੋੜ ਕੇ ਰੱਖਤਾ ਜਦੋਂ ਇਹ ਗੱਲ ਸੁਣੀ।
ਹੂੰ
ਅਤੇ ਕੋਈ ਗੱਲ ਕਹਿਣ ਨੂੰ ਜੀਅ ਨਹੀਂ ਕਰਦਾ ਚੈਨਲ ਦੇ ਉੱਤੇ ਵੀ ਚੁੱਪ ਹੀ ਹੈ।
ਹੂੰ
ਜੋ ਹੁਣ ਯੂਨੀਅਨਾਂ ਫੈਸਲਾ ਲੈਣਗੀਆਂ, ਮੀਟਿੰਗਾਂ ਹੁੰਦੀਆਂ, ਉਹ ਦੇਖੋ ਕੀ ਹੁੰਦਾ ਕਿਵੇਂ।
ਹੂੰ ਹੂੰ। ਹਾਂਜੀ ਬਾਈ ਜੀ, ਤੁਸੀਂ?
ਬਾਹਰੋਂ ਨੇ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਕਹਿਣਾ ਕੀ ਹੈਗਾ, ਕਹਿਣ ਨੂੰ ਕੋਈ ਸ਼ਬਦ ਹੀ ਨਹੀਂ ਗੀ, ਗੱਲ ਹੀ ਨਹੀਂ ਹੈਗੀ ਕੋਈ, ਇਹ ਕਹਿਣ ਨੂੰ
ਕਹਿਣ ਵਾਲੀ ਗੱਲ ਹੀ ਨਹੀਂ ਹੈਗੀ ਜੀ ਕੋਈ।
ਹੂੰ ਹੂੰ।
ਸ਼ਬਦ ਹੀ ਨਹੀਂ ਹੈਗੇ। ਦੇਖੋ, ਪਰਿਵਾਰ ਦਾ ਇੱਕ ਜੀਅ ਚਲਾ ਜਾਣਾ ਹੈ ਨਾ, ਉਹ ਵੀ ਇੱਕ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਸੀਗਾ।
ਤੇ ਪਰਿਵਾਰਕ ਮੈਂਬਰ ਜਿਹੜਾ ਮ੍ਰਿਤਕ ਸਰੀਰ ਲੈਣ ਗਏ ਜੀ?
ਨਹੀਂ ਜੀ, ਹਜੇ ਦੇਖੋ ਵੀ ਕਿਰਨ ਗਏ ਹੈ ਉੱਥੇ, ਵੀ ਕੀ ਫੈਸਲਾ ਹੁੰਦਾ ਹੈ ਜੀ ਉਹਦੇ ਬਾਰੇ ਤਾਂ ਕੁਛ ਕਹਿ ਨਹੀਂ ਸਕਦੇ ਹੈ ਨਾ ਜੀ।
ਹੂੰ
ਅਤੇ ਪਰ ਬਹੁਤ ਹੀ ਮੰਦਭਾਗੀ ਘਟਨਾ ਹੈਗੀ, ਕਿਉਂਕਿ ਇੱਕ ਇਕੱਲਾ ਪਰਿਵਾਰ ਦੇ ਵਿੱਚ ਇਹੀ ਵਿਚਾਰਾ ਇਹਨਾਂ ਦਾ ਜੂਨ ਗੁਜ਼ਾਰਾ ਸੀਗਾ, ਆਸਰਾ ਸੀਗਾ। ਅਤੇ ਪਿਓ ਤਾਂ ਇਹਦਾ ਬੱਸ 'ਤੇ ਕਨੈਕਟਰੀ ਕਰਦਾ ਜਵਾਕਾਂ ਵਾਲੀ 'ਤੇ, ਵਿਚਾਰਾ ਟਾਈਮ ਪਾਸ ਕਰਦੇ ਨੇਗੇ ਵਿਚਾਰੇ ਆਪਦਾ।
ਹੂੰ
ਬਹੁਤ ਮਾੜੀ ਗੱਲ ਹੋਈ ਹੈ, ਕੋਈ ਕਹਿਣ ਨੂੰ ਸ਼ਬਦ ਨਹੀਂ ਹੈਗੇ ਇਹਦੇ ਵਾਸਤੇ ਵੀ ਆਪਾਂ ਜੇ ਕੁਛ ਕਹਿ ਸਕੀਏ।
ਹੂੰ।
ਬਹੁਤ ਦੁੱਖ ਵਾਲੀ ਗੱਲ ਹੈ ਜੀ।
ਠੀਕ। ਸਾਡੇ ਨਾਲ BKU Sidhupur ਦੇ ਵੀ ਆਗੂ ਸਾਹਿਬਾਨ, ਵਰਕਰ ਸਾਹਿਬਾਨ ਹੈਗੇ, ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੀ ਸਾਰੀ ਗੱਲਬਾਤ ਨੂੰ ਤੁਸੀਂ?
ਬਹੁਤ ਮਾੜੀ ਭਾਗੀ ਗੱਲ ਹੋਈ ਹੈ ਜੀ।
ਹੂੰ
ਸਿੱਧੀਆਂ ਆਮ ਕਿਸਾਨਾਂ ਤੇ ਅੰਨਦਾਤੇ ਦੇ ਉੱਤੇ ਗੋਲੀਆਂ ਚਲਾਉਣੀਆਂ, ਇੱਕ ਅੰਨਦਾਤਾ ਹੈਗਾ ਇਹ
ਹੂੰ ਹੂੰ
ਜਿਹੜਾ ਹਰੇਕ ਗਰੀਬ ਦੇ ਚਿੜੀ ਜਨੌਰ ਦੇ ਮੂੰਹ 'ਚ ਪਾਉਂਦਾ ਹੈਗਾ, ਉਹ ਦਾਤਾ ਜੀ ਇਹ।
ਹੂੰ।
ਪਰ ਸਰਕਾਰ ਨੇ ਸੋਚਿਆ ਹੀ ਨਹੀਂ ਅੱਜ ਵੀ ਕੰਨਾਂ ਦੇ ਉੱਤੇ ਗੋਲੀਆਂ ਚਲਾਈਆਂ।
ਇਹ ਪਰਿਵਾਰ ਦਾ ਕਿਸ ਤਰ੍ਹਾਂ ਦਾ ਹੈਗਾ, ਸਾਰੇ ਪਰਿਵਾਰਕ ਮੈਂਬਰਾਂ ਦਾ ਜਾਂ ਹੋਰ?
ਇਹ ਤਾਂ ਤੁਹਾਨੂੰ ਹਾਲਤ ਪਰਿਵਾਰ ਦੀ ਦਿਸੀ ਜਾਂਦੀ ਜੀ, ਪਰ ਇਸ ਪਰਿਵਾਰ ਨੇ ਅੱਜ ਇੱਕ ਅਨਮੋਲ ਹੀਰੇ ਨੇ ਪੰਜਾਬ ਦੇ ਵਿੱਚ, ਦੁਨੀਆ ਦੇ ਵਿੱਚ ਮਿਸਾਲ ਪੈਦਾ ਕਰਤੀ।
ਹੂੰ।
ਇੱਕ ਠੀਕ ਹੈ, ਬਹੁਤ ਜ਼ਿਆਦਾ ਲੋਕਾਂ ਕੋਲ ਜਾਇਦਾਦ ਹੈਗੀ, ਆਲਾ ਪੁੱਤ ਨੂੰ ਹਿੱਕ ਨਾਲ ਲਾ ਲੈਂਦਾ, ਪਰ ਅੱਜ ਇਹ ਪੁੱਤ ਹਿੱਕ ਨਾਲ ਨਹੀਂ ਲੱਗਿਆ। ਅੱਜ ਦਾਦੀ ਮਾਂ ਨੂੰ ਕਹਿ ਕੇ ਗਿਆ ਸੀਗਾ, ਕਹਿੰਦਾ ਮਾਂ ਜਾਂ ਸੰਘਰਸ਼ ਜਿੱਤ ਕੇ ਆਵਾਂਗੇ ਤੇ ਜਾਂ ਮੇਰੀ ਲਾਸ਼ ਆਊਗੀ। ਹਾਂ, ਇਕੱਲੇ ਮੁੰਡੇ, ਦੋ ਭੈਣਾਂ ਜੀ।
ਅੱਛਾ, ਇਕੱਲਾ ਹੀ ਮੁੰਡਾ ਸੀ? ਅੱਛਾ।
ਹਾਂਜੀ, ਮਾਂ ਮਰੀ ਵੀ ਹੈਗੀ, ਮਾਂ ਦਾਦੀ ਮਾਂ ਨੇ ਪਾਲਿਆ ਸੀ ਜੀ।
ਹੂੰ ਹੂੰ। ਪਹਿਲਾਂ ਵੀ ਕਹਿੰਦੇ ਸੰਘਰਸ਼ ਗਿਆ ਸੀ ਇਹ?
ਪਹਿਲਾਂ ਵਾਲੇ ਸੰਘਰਸ਼ ਵੀ ਗਿਆ ਸੀ, ਹੁਣ ਵੀ ਗਿਆ ਸੀਗਾ, 13 ਤਰੀਕ ਤੋਂ ਗਿਆ ਸੀਗਾ, ਉੱਥੇ ਲੰਗਰ ਪ੍ਰਸ਼ਾਦੇ ਵੀ ਪਕਾਉਂਦਾ ਰਿਹਾ ਜੀ।
ਅੱਛਾ।
ਹਾਂ, ਐ ਨਹੀਂ ਗਾ ਵੀ ਮਿਹਨਤੀ ਸੀਗਾ ਬੱਚਾ।
ਇਹਨਾਂ ਦਾ ਵੀ ਜਿਗਰਾ ਵੀ ਇਕੱਲਾ ਮੁੰਡਾ ਪਹਿਲਾਂ ਵੀ ਭੇਜਿਆ 16 17 ਸਾਲ ਦਾ, ਹੁਣ 21 ਸਾਲ ਦਾ।
ਹਾਂ ਜੀ ਹਾਂ, ਹੁਣ 22 ਸਾਲ ਦਾ, ਹੁਣ ਮੋਰਚੇ ਫੇਰ ਭੇਜਤਾ ਜੀ।
ਕੀ ਹੁਣ ਕੀ ਮੰਗ ਹੋ ਰਹੀ ਹੈ ਵੀ?
ਮੰਗ ਤਾਂ ਜੀ ਸਾਨੂੰ ਤਾਂ ਇੱਕ ਤਾਂ ਇਹ ਹੈ ਵੀ ਜੋ ਸਰਦਾਰ ਸਾਹਿਬ ਜਗਜੀਤ ਸਿੰਘ ਡੱਲੇਵਾਲ, ਅਸੀਂ ਉਹਦੀ ਸੋਚ ਨਾਲ ਹੀ ਚੱਲਾਂਗੇ, ਕਿਉਂ ਅਸੀਂ ਕੁਛ ਹੋਰ ਕਹਿ ਦਈਏ ਗਾਂ ਉਹਨਾਂ ਦੀ ਜਿਹੜੀ ਸੋਚ ਹੈਗੀ, ਅਸੀਂ ਉਹਦੀ ਸੋਚ ਤੋਂ ਪਾਸੇ ਨਹੀਂ ਹੋਵਾਂਗੇ। ਅਤੇ ਇੱਕ ਸਾਡਾ ਇਹ ਤਾਂ ਸੋਚ ਤਾਂ ਹੈਗੀ ਹੈ ਵੀ ਸਾਡੇ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਕਿਸਾਨ ਨੂੰ। ਕੋਈ ਇਹ ਕਿਹੜਾ ਕੋਈ ਆਮ ਜਾਂ ਅਟੈਕ ਹੋ ਕੇ ਮਰਿਆ ਜਾਂ ਕੋਈ ਹੋਰ ਮਰਿਆ ਹੈਗਾ, ਇਹ ਸਿੱਧੀਆਂ ਗੋਲੀਆਂ ਦੇ ਨਿਸ਼ਾਨੇ ਨਾਲ ਮਰਿਆ ਹੈਗਾ।
ਕਿਵੇਂ ਦੇਖਦੇ ਹੋ ਗੋਲੀਆਂ ਚਲਾਉਣੀਆਂ, ਪੀਸਫੁਲ ਕਰ ਰਹੇ ਸੀ ਕਿਸਾਨ ਤਾਂ?
ਹਾਂਜੀ, ਗੋਲੀਆਂ ਵੀ ਜਿਹੜੇ ਚੱਲੀਆਂ ਜੀ, ਇਹ ਗੋਲੀ ਚੱਲੀ ਹੈਗੀ, ਉਹਨਾਂ ਦੇ ਵਰਦੀਆਂ ਨਹੀਂ ਪਾਈਆਂ ਸੀਗੀਆਂ।
ਹੂੰ
ਉਹ ਇਹਨਾਂ ਨੇ ਆਪਦੇ ਸਿਵਲ ਵਰਦੀ ਦੇ ਵਿੱਚ ਬੰਦੇ ਭੇਜ ਕੇ ਕਿਸਾਨਾਂ ਦੇ ਵਿੱਚ ਵਾੜ ਕੇ ਅੰਦੋਲਨ ਨੂੰ ਖਰਾਬ ਕਰਿਆ ਹੈਗਾ।
ਹੂੰ।
ਇਹ ਕਿਸਾਨ ਅੰਦੋਲਨ ਖਰਾਬ ਨਹੀਂ ਕਰਨਾ ਚਾਹੁੰਦੇ ਸੀਗੇ, ਇਹ ਸ਼ਾਂਤੀਮਈ ਜਾਣਾ ਚਾਹੁੰਦੇ ਸੀਗੇ।
ਖੱਟਰ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ?
ਇਹ ਤਾਂ ਤੁਹਾਨੂੰ ਪਤਾ ਹੀ ਲੱਗੀ ਜਾਂਦਾ ਜੀ, ਹੁਣ ਬਹੁਤ ਜ਼ੁਲਮ ਕਰਿਆ ਹੈਗਾ। ਅਸੀਂ ਜਿਹੜਾ ਪਾਕਿਸਤਾਨੀ ਹੈਗੇ ਵੀ ਐਂ ਹੱਦਾਂ ਤੇ ਤਾਰਾਂ ਲਾਉਣੀਆਂ, ਐ ਅੱਥਰੂ ਗੈਸ ਸਿੱਟਣੇ, ਸਿੱਧੀਆਂ ਗੋਲੀਆਂ ਚਲਾਉਣੀਆਂ ਸੀ ਜਿਹੜੇ ਪਾਕਿਸਤਾਨੀ ਹੈ ਜੀ।
ਹੂੰ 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 ਤੇ ਜਿਹੜੀ ਪੰਜਾਬ ਸਰਕਾਰ ਹੈ?
ਹਾਂਜੀ। ਪੰਜਾਬ ਸਰਕਾਰ ਵੀ ਠੀਕ ਕਹੀ ਜਾਂਦੀ ਹੈਗੀ, ਪਰ ਇਹ ਵੀ ਸਾਡੇ ਟਰੈਕਟਰ ਟਰਾਲੀਆਂ ਰੋਕ ਰਹੀ ਸੀਗੀ, ਹੁਣ ਸਾਡੀਆਂ ਮਸ਼ੀਨਾਂ ਰੋਕ ਰਹੀ ਸੀਗੀ।
ਹੂੰ
ਜੋ ਸਾਨੂੰ ਉੱਥੋਂ ਜਾਂਦੀ ਨੇ ਪੰਜਾਬ ਸਰਕਾਰ ਨੇ ਪਹਿਲਾਂ ਆਗਿਆ ਦਿੱਤੀ ਵੀ ਜਾਓ ਤੁਸੀਂ ਬਾਰਡਰ ਤੇ ਕਰ, ਤੇ ਹੁਣ ਰੋਕਣ ਦਾ ਮਤਲਬ ਹੀ ਨਹੀਂ ਸੀਗਾ।
ਹੂੰ ਹੂੰ
ਇਹਨਾਂ ਦਾ ਹੱਕ ਸੀਗਾ, ਜਦੋਂ ਗੋਲੀਆਂ ਚੱਲਦੀਆਂ ਪੰਜਾਬ ਸਰਕਾਰ ਦੇ ਹੱਕ ਸੀਗਾ, ਅਧਿਕਾਰੀਆਂ ਦਾ, ਪੁਲਿਸ ਪ੍ਰਸ਼ਾਸਨ ਦਾ ਹੱਕ ਸੀਗਾ ਮੂਹਰੇ ਜਾਣ ਦਾ ਵੀ ਕੀ ਗੱਲ ਪਈ ਤੁਸੀਂ ਇੰਨੀਆਂ ਗੋਲੀਆਂ ਕਿਉਂ ਚਲਾਉਂਦੇ ਹੋਗੇ, ਫਰਜ਼ ਤਾਂ ਸੀਗਾ ਇਹਨਾਂ ਦਾ।
ਹੂੰ ਹੂੰ ਤੇ ਕੀ ਲੱਗਦਾ ਹੁਣ ਜਿਵੇਂ ਮਾਹੌਲ 2 ਦਿਨਾਂ ਵਾਸਤੇ ਰੋਕਿਆ ਗਿਆ ਤੇ ਅੱਗੇ ਤੁਹਾਨੂੰ ਕੀ ਲੱਗਦੀ ਸਥਿਤੀ?
ਇਹ ਜੀ ਉਦੋਂ ਵੱਧ ਅੰਦੋਲਨ ਵਧੂਗਾ, ਭਖੂਗਾ ਅੰਦੋਲਨ।
ਹੂੰ
ਇਹ ਦਬਣ ਵਾਲੇ ਨਹੀਂ ਗੇ ਲੋਕ, ਕਿਸਾਨ ਲੋਕ ਜਿਹੜੇ ਦਬਦੇ ਨਹੀਂ ਗੇ ਜੀ। ਵੱਧ ਜਾਵਾਂਗੇ, ਗਿਣਤੀ ਉਦੋਂ ਵਧੂਗੀ ਜੀ ਸਾਡੀ।
Bhagwant mann ਸਾਹਿਬ ਦੀ ਇੱਕ ਵੀਡੀਓ ਆਈ ਹੈ ਵੀ ਇਹਨਾਂ ਦਾ ਸ਼ੁਭਕਰਨ ਬਾਰੇ ਵੀ ਉਹਨਾਂ ਨੇ ਗੱਲ ਕਹੀ ਹੈ, ਹੋਰ ਵੀ ਕਹੀ ਹੈ ਗੱਲ, ਉਹਨੂੰ ਕਿਵੇਂ ਦੇਖਦੇ ਹੋ ਵੀ ਅਸੀਂ ਨਾਲ ਆ ਕਿਸਾਨਾਂ ਦੇ?
ਕਹੀ ਤਾਂ ਜਾਂਦਾ, ਜਦੋਂ ਵੱਧ ਤੇ ਪੂਰਾ ਉਤਰੂਗਾ ਫੇਰ ਪਤਾ ਲੱਗੂਗਾ ਜੀ। ਜੇ ਤਾਂ ਪਰਚਾ ਕਰਦੇ ਉਹਨਾਂ ਤੇ, ਖੱਟੜ ਸਰਕਾਰ ਤੇ ਪਰਚਾ ਹੁੰਦਾ ਹੈਗਾ, ਸਾਡੇ ਖੱਟੜ ਤੇ ਹੋਣਾ ਚਾਹੀਦਾ ਜੀ ਪਰਚਾ, ਕੋਈ ਅੱਗੇ ਤਾਂ ਉਹਨੇ ਦਿੱਤੀ ਆ ਗੋਲੀ ਚਲਵਾਉਣ ਦੀ।
ਹੂੰ ਅਸੀਂ ਖਨੌਰੀ ਗਏ ਸੀ, ਉੱਥੇ ਜਿਹੜੇ ਨੌਜਵਾਨ ਸੀ ਜਾਂ ਹੋਰ ਕਿਸਾਨ ਸੀ, ਉਹ ਕਹਿੰਦੇ RSS ਵਾਲੇ ਬੰਦੇ ਵੀ ਆ, ਪੈਂਟਾਂ ਅੱਡਾ ਹੋਰ ਸਾਰਾ ਕੁਛ।
ਹਾਂਜੀ। ਸਾਰਾ ਜੀ ਅਸੀਂ ਫੜਦੇ ਆ ਜੀ ਉਹਨਾਂ ਨੂੰ, ਜਿਹੜੇ ਹੈਗੇ ਸਾਰੇ ਸਰਕਾਰ ਦੇ ਬਾੜੇ ਅੱਗੇ ਪਹਿਲਾਂ ਵਾਲੇ ਅੰਦੋਲਨ 'ਚ ਵੀ ਬਾੜੇ ਸੀ ਨਾ ਲੋਕਾਂ ਨੇ, ਪਹਿਲਾਂ ਵੀ ਆਪਾਂ ਬਹੁਤ ਬੰਦੇ ਫੜੇ ਹੈਗੇ।
ਹੂੰ ਹੂੰ ਹੂੰ
ਇਹ ਚੋਰੀਆਂ ਬਹੁਤ ਕਰਾਈਆਂ, ਮੋਟਰਸਾਈਕਲ ਬਹੁਤ ਚੋਰੀ ਹੋਈ ਹੈ, ਟਰੈਕਟਰਾਂ ਦੀਆਂ ਬੈਟਰੀਆਂ ਲੈ ਜਾਣਗੀਆਂ।
ਹੂੰ ਹੂੰ
ਹਾਂਜੀ। ਹੁਣ ਮਗਰੋਂ ਆ ਕੇ ਚਲੋ ਸ਼ਾਂਤੀ ਮਾਹੌਲ ਹੋ ਗਿਆ ਜੀ, ਸਾਰਾ ਕੁਛ ਹੋ ਗਿਆ ਸੀਗਾ ਜੀ।
ਹੂੰ
ਮਗਰੋਂ ਸਾਡਾ ਟਰੈਕਟਰ ਭੰਨਣ ਦਾ ਹੀ ਕੰਮ, ਟਰੈਕਟਰ ਬਹੁਤ ਜ਼ਿਆਦਾ ਭੰਨੇ ਆ, ਤੁਸੀਂ ਦੇਖੇ ਹੈਗੇ, ਟਾਇਰ ਪਾੜੇ ਨੇਗੇ, ਪਾਣੀ ਦੇ ਵਿੱਚ ਕੈਮੀਕਲ ਪਾਇਆ ਹੈਗਾ, ਪਾਣੀ ਪੀਣ ਯੋਗ ਨਹੀਂ ਰਿਹਾ ਜੀ।
ਹੂੰ ਹੂੰ ਕੀ ਨਾਮ ਭੈਣ ਜੀ ਤੁਹਾਡਾ?
ਸ਼ਿੰਦਰਪਾਲ ਕੌਰ ਜੀ।
ਤੇ ਜਿਹੜੇ shubhkaran singh ਸੀਗੇ ਤੁਹਾਡੇ ਗੁਆਂਢੀ ਜਾਂ?
ਨਹੀਂ, ਮੈਂ ਚਾਚੀ ਜੀ ਹਾਂ ਸ਼ੁਭਕਰਨ ਦੀ।
ਅੱਛਾ, ਕਿਵੇਂ?
ਹਾਂਜੀ, ਵੈਸੇ ਅਸੀਂ ਪਿਆਰ ਨਾਲ ਗੱਗੂ ਗੱਗੂ ਕਹਿ ਕੇ ਬੁਲਾਉਂਦੇ ਸੀਗੇ।
ਅੱਛਾ ਜੀ।
ਕਾਗਜ਼ਾਂ 'ਚ ਨਾਂ ਸ਼ੁਭਕਰਨ ਸੀਗਾ ਜੀ।
ਅੱਛਾ।
ਪਿੰਡ 'ਚ ਤਾਂ ਉਹਨੂੰ ਕੋਈ ਸ਼ੁਭਕਰਨ ਕਹਿ ਕੇ ਬੁਲਾਉਂਦੀ ਨਹੀਂ, ਗੱਗੂ ਗੱਗੂ ਹੀ ਹੁੰਦਾ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਜਦੋਂ ਤੁਹਾਨੂੰ ਖਬਰ ਮਿਲਦੀ ਹੈ ਤਾਂ ਕਿਵੇਂ ਤੁਸੀਂ?
ਸਾਨੂੰ ਫੋਨ ਆਇਆ ਜੀ ਘਰੇ,
ਹੂੰ
ਕਹਿੰਦੇ ਗੱਗੂ ਦੇ ਸੱਟ ਵੱਜ ਗਈ।
ਹੂੰ
ਮੈਂ ਕਿਹਾ ਕਿੰਨੀ ਕੁ ਸੱਟ ਵੱਜੀ ਆ? ਕਹਿੰਦੇ ਥੋੜ੍ਹੀ ਵੱਜੀ ਆ ਸਿਰ 'ਚ, ਕੋਈ ਸਿਰ 'ਚ ਕਹਦਿਆ ਕਰੇ, ਕਦੇ ਪੇਟ 'ਚ ਕਹਦਿਆ ਕਰੇ।
ਹੂੰ
ਅਤੇ ਅਸੀਂ ਵੀਡੀਓ ਕਾਲ ਲੱਗ ਗਏ ਵਾਰ ਵਾਰ ਵੀ ਦਿਖਾ ਦਿਓ ਸਾਨੂੰ, ਕਿਸੇ ਨੇ ਨਹੀਂ ਦਿਖਾਇਆ ਹੈਗਾ। ਸਾਨੂੰ 3 ਵਜੇ ਪਤਾ ਲੱਗਿਆ ਫਿਰ, ਜਦੋਂ ਇੱਥੋਂ ਜਥੇਬੰਦੀਆਂ ਦੀਆਂ ਗੱਡੀਆਂ ਗਈਆਂ, ਰਾਹ 'ਚ ਇਹਨਾਂ ਨੂੰ ਫੋਨ ਆਇਆ ਵੀ ਗੱਗੂ ਦੀ ਮੌਤ ਹੋ ਚੁੱਕੀ ਆ।
ਕਿੰਨਾ ਪੜ੍ਹਿਆ ਸੀਗਾ ਮੁੰਡਾ ਜੀ?
10ਵੀਂ ਪਾਸ ਕੀਤੀ ਹੋਈ ਸੀ।
ਪਹਿਲਾਂ ਵੀ ਸੰਘਰਸ਼ ਗਿਆ ਸੀਗਾ ਜੀ?
ਜਾਂਦੇ ਹੀ ਰਹਿੰਦਾ ਸੀ ਜੀ ਸੰਘਰਸ਼ 'ਚ ਤਾਂ ਇਹ, ਪਹਿਲਾਂ ਵੀ ਦਿੱਲੀ ਵੀ ਗਿਆ ਸੀ।
ਹੂੰ
ਹਾਂਜੀ।
ਤੇ ਕੀ ਪਰਿਵਾਰਕ ਮੈਂਬਰ ਕੌਣ ਕੌਣ ਨੇ ਇਹਨਾਂ ਦੇ?
ਪਰਿਵਾਰਕ ਮੈਂਬਰ 'ਚ ਜੀ ਵੱਡੀ ਭੈਣ ਦੀ ਸ਼ਾਦੀ ਹੋਈ ਹੋਈ ਹੈ, ਛੋਟੀ ਭੈਣ ਆ ਜੀ ਗੁਰਪ੍ਰੀਤ ਕੌਰ,
ਛੋਟੇ ਭੈਣ ਆਏ ਨੇ?
ਆ ਬੈਠੇ ਜੀ ਇੱਧਰ, ਅਤੇ ਦਾਦੀ ਆ ਜੀ।
ਸਹੀ ਭੈਣ।
ਸਰਜੀਤ ਕੌਰ। ਪਿਤਾ ਦਾ ਨਾਂ ਚਰਨਜੀਤ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਭੈਣੇ?
ਗੁਰਪ੍ਰੀਤ ਕੌਰ।
ਤੁਹਾਡਾ ਭਾਈ ਸੀਗਾ?
ਹਾਂਜੀ।
ਅੱਛਾ, ਤੁਹਾਡੇ ਨਾਲੋਂ ਵੱਡਾ ਸੀਗਾ?
ਮੇਰੇ ਨਾਲੋਂ ਵੱਡਾ ਸੀ।
ਅੱਛਾ, ਕਿਵੇਂ ਦਾ ਸੁਭਾਅ ਸੀਗਾ ਵੀਰੇ ਦਾ?
ਬਹੁਤ ਵਧੀਆ ਸੁਭਾਅ ਸੀ ਉਹਦਾ।
ਅੱਛਾ, ਤੇ ਕੀ ਕਹਿ ਕੇ ਗਿਆ ਸੀ ਜਦੋਂ ਘਰੋਂ ਇੱਥੋਂ ਗਿਆ ਹੈਗਾ ਸੰਘਰਸ਼ 'ਚ?
ਕਹਿੰਦਾ ਮੈਂ 2 ਦਿਨਾਂ ਬਾਅਦ ਵਾਪਸ ਆਊਂਗਾ।
ਹੂੰ। ਅੱਛਾ, ਪਿਛਲੀ ਵਾਰੀ ਕਿੰਨਾ ਸਮਾਂ ਲਾ ਕੇ ਆਇਆ ਫਿਰ?
ਵਾਹਵਾ ਟਾਈਮ ਲਾ ਕੇ ਆਇਆ ਸੀ ਪਿਛਲੀ ਵਾਰ।
ਹੂੰ। ਤੁਸੀਂ ਕੁਛ ਕਹਿਣਾ ਚਾਹੁੰਦੇ ਹੋ? ਅੱਛਾ, ਘਰ ਦਾ ਫਿਰ ਗੁਜ਼ਾਰਾ ਕਿਵੇਂ ਚੱਲਦਾ ਭੈਣੇ?
ਮੇਰੇ ਭਰਾ ਨਾਲ ਹੀ ਚੱਲਦਾ ਸੀ।
ਅੱਛਾ, ਠੀਕ ਹੈ। ਪਿਤਾ ਜੀ ਤੁਹਾਡੇ ਕੀ ਕੰਮ ਕਰਦੇ ਆ?
ਕੁਛ ਨਹੀਂ, ਘਰੇਲੂ ਕੰਮ ਹੀ ਕਰਦੇ ਆ ਘਰੇ।
ਚਲੋ, ਪੈਲੀ ਘੱਟ ਹੈ ਜੀ?
ਪਹਿਲੇ ਤਾਂ 2 ਕੁ ਕਿੱਲੇ ਆ ਜੀ।
2 ਕਿੱਲੇ ਆ। ਤੇ ਇਹਨਾਂ ਦੇ ਪਿਤਾ ਜੀ ਕਰਦੇ ਆ?
ਹਾਂਜੀ। ਪਿਤਾ ਜੀ ਆਹੀ ਘਰ ਦੇ ਕੰਮ ਕਰਦੇ ਆ ਜੀ।
ਘਰ ਦੇ ਕੰਮ। ਇਕੱਲਾ ਭਰਾ ਸੀਗਾ?
ਹਾਂਜੀ, ਇਕੱਲੇ ਸੀ ਜੀ।
ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਜਿਨ੍ਹਾਂ ਨੇ ਉਹਦੇ ਗੋਲੀ ਮਾਰੀ ਆ, ਕੁਛ ਵੀ ਕੀਤਾ, ਉਹ ਕਾਤਲਾਂ ਨੂੰ ਫੜਿਆ ਜਾਵੇ ਜੀ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ।
ਜਿਵੇਂ ਗੋਲੀਆਂ ਮਾਰ ਰਹੀ ਹੈ ਪੁਲਿਸ।
ਐਵੇਂ ਗੋਲੀਆਂ ਮਾਰ ਰਹੀ ਆ, ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕਰ ਰਹੀ ਆ।
ਹੂੰ। ਹੂੰ।
ਬਸ ਉਹ ਸਰਕਾਰ ਆਪ ਸਮਝੇ।
ਮਾਤਾ ਜੀ, ਕਿਵੇਂ ਦੇਖਦੇ ਹੋ ਤੁਸੀਂ ਸਾਰੀ ਜਿਵੇਂ ਬਹੁਤ ਮਾੜੀ ਘਟਨਾ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ ਇਹ। ਇਹਨਾਂ ਦੇ ਪਰਿਵਾਰ ਦੇ ਵਿੱਚ ਆ ਕੇ ਤੇ ਇੱਥੇ ਆਪਾਂ ਇਹੀ ਕੁਝ ਦੇਖਦੇ ਆਂ ਵੀ ਇਹਨਾਂ ਦੀ ਅੱਜ ਬਹੁਤ ਗੰਭੀਰ ਹਾਲਤ ਬਣੀ ਹੋਈ ਹੈ। ਇੱਕੋ ਬੱਚਾ ਘਰ ਦੇ ਵਿੱਚ, ਇਹਨਾਂ ਦੇ ਘਰ ਦਾ ਚਿਰਾਗ ਬੁਝ ਗਿਆ ਅੱਜ। ਇਹ ਬੱਚੇ ਦੇ ਜਾਣ ਨਾਲ ਸਾਡੀ ਸਿੱਧੂਪੁਰ ਕਿਸਾਨ ਯੂਨੀਅਨ ਨੂੰ ਬਹੁਤ ਜ਼ਿਆਦਾ ਘਾਟਾ ਪਿਆ। ਇੰਨਾ ਘਾਟਾ ਪਿਆ ਕਿ ਸਾਡਾ ਘਾਟਾ ਕਿਤੇ ਪੂਰਾ ਹੋਣ ਵਾਲਾ ਨਹੀਂ। ਸਾਨੂੰ ਇਹੋ ਜਿਹੇ ਨੌਜਵਾਨ ਬੱਚਿਆਂ ਦੀ ਤੇ ਇਹੋ ਜਿਹੇ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਸਾਨੂੰ ਲੋੜ ਹੈ ਵੀ ਸਾਡੇ ਅੱਗੇ ਹੋ ਕੇ ਇਹ ਕੰਮ ਕਰਨ, ਜਿਹੜੇ ਪਿੱਛੇ ਸਾਡੇ ਆਗੂ ਆ ਬਜ਼ੁਰਗ ਹੁੰਦੇ ਜਾਂਦੇ ਆ, ਤਾਂ ਇਹ ਬੱਚੇ ਸਾਡੀ ਕਿਸਾਨ ਸਿੱਧੂਪੁਰ ਯੂਨੀਅਨ ਦੀ ਸਾਰੀ ਸਾਂਭ ਸੰਭਾਲ ਕਰਨ।
ਇਹ ਸਿੱਧੀਆਂ ਗੋਲੀਆਂ ਮਾਰੇ ਗਈਆਂ ਜੀ।
ਇਹ ਵੀਰ ਜੀ, ਉਸ ਉੱਥੇ ਸਾਨੂੰ ਅੱਥਰੂ ਗੈਸ ਸਿੱਟੇ ਜਾ ਰਹੇ ਹੈ। ਅੱਥਰੂ ਗੈਸਾਂ ਦਾ ਜਦੋਂ ਧੂੰਆਂ ਬਹੁਤ ਜ਼ਿਆਦਾ ਚੜ੍ਹ ਜਾਂਦਾ, ਉਹਦੇ ਵਿੱਚ ਫਿਰ ਇਹ ਫਾਇਰ ਕਰਦੇ ਆ। ਫਾਇਰ ਕਰਕੇ ਉਹ ਡਾਕਟਰ ਨੇ ਗੋਲੀ ਕੱਢੀ ਹੈ, ਇਹਦੇ ਸਿੱਧੀ ਗੋਲੀ ਲੱਗੀ ਹੈ। ਗੋਲੀ ਲੱਗਣ ਦੇ ਨਾਲ ਇਹਦੀ ਅਚਾਨਕ ਉਸੇ ਟਾਈਮ ਤੇ ਤੁਰੰਤ ਮੌਤ ਹੋ ਗਈ। ਹੋਰ ਮੁੰਡਿਆਂ ਦੇ ਵੀ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ, ਉੱਥੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਪਏ ਆ। ਇਹ ਜਿਹੜੀ ਮੋਦੀ ਸਰਕਾਰ ਹੈ, ਇਹਨਾਂ ਨੇ ਪੰਜਾਬ ਨੂੰ ਮਾਰਨਾ ਮੱਥਿਆ ਵਾ। ਅਸਲ ਦੇ ਵਿੱਚ ਤਾਂ ਇਹ ਭਾਰਤ ਨੂੰ ਸਾਰੇ ਨੂੰ ਉਜਾੜ ਕੇ ਰੱਖ ਦੂਗਾ ਤੇ ਪੰਜਾਬ ਨਾਲ ਤੇ ਬਹੁਤ ਜ਼ਿਆਦਾ ਲੱਗਦਾ। ਇਹ ਤਾਂ ਕਹਿੰਦਾ ਮੈਂ ਪੰਜਾਬ ਦੇ ਵਿੱਚੋਂ ਅਨਾਜ ਨਹੀਂ ਖਰੀਦਣਾ, ਮੈਂ ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਇਸ ਕਰਕੇ ਅਸੀਂ ਇਸ ਧਰਨੇ ਦੇ ਉੱਤੇ ਗਏ ਹਾਂ, ਆਪਦੀਆਂ ਮੰਨੀਆਂ ਹੋਈਆਂ ਮੰਗਾਂ ਲੈਣ ਵਾਸਤੇ, ਲਾਗੂ ਕਰਾਉਣ ਵਾਸਤੇ ਗਏ ਹਾਂ।
ਇਹ ਰੋਕਿਆ ਗਿਆ ਹਰਿਆਣਾ ਦੀ ਸਰਕਾਰ।
ਤੇ ਉਹ ਹਰਿਆਣਾ ਸਰਕਾਰ ਰੋਕਦੀ ਹੈ ਤੇ ਉਹ ਹਰਿਆਣਾ ਸਰਕਾਰ ਜਿਹੜੀ ਬਾਰਡਰ ਲੱਗਿਆ ਵਾ, ਬਾਰਡਰ ਤੋਂ ਅੱਗੇ ਵੱਧਦੀ ਹੈ। ਇਹ ਬੱਚੇ ਨਹੀਂ ਅੱਗੇ ਵਧੇ, ਇਹ ਆਪਦੇ ਜਮਾ ਇਹਨਾਂ ਨੂੰ ਤਾਰ ਲਾਈ ਵੀ ਹੈ, ਆਪਦੇ ਅਸੂਲਾਂ ਤੇ ਚੱਲਦੇ ਆ। ਸਾਡੇ ਆਗੂ ਮੂਹਰੇ ਖੜੇ ਆ ਤੇ ਇਹਨਾਂ ਨੇ ਉਹ ਉੱਥੋਂ ਉਹਨਾਂ ਨੇ ਗੋਲੀਆਂ ਚਲਾਈਆਂ, ਪਹਿਲਾਂ ਅੱਥਰੂ ਗੈਸ ਦੇ ਗੋਲੇ ਸਿੱਟੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਇਹਨਾਂ ਦੇ ਉੱਤੇ। ਉਦੋਂ ਬਾਅਦ ਇਹ ਮੁੰਡੇ ਬਹੁਤ ਭੱਜ ਭੱਜ ਕੇ ਪਿੱਛੇ ਨੂੰ ਹੋ ਗਏ। ਇਹ ਕਿਤੇ ਭੱਜੇ ਆਉਂਦਿਆਂ ਦੇ ਵਿੱਚ ਕੋਈ ਬੱਚਾ ਪਿੱਛੇ ਰਹਿ ਵੀ ਜਾਂਦਾ, ਆਪਾਂ ਨੂੰ ਪਤਾ ਹੈ। ਤੇ ਇਹਦੇ ਬੱਚੇ ਦੇ ਸਿਰ 'ਚ ਗੋਲੀ ਲੱਗੀ ਤੇ ਲੱਗਣ ਸਾਰ ਇਹਦੀ ਮੌਤ ਹੋ ਗਈ। ਦੂਜੇ ਮੁੰਡਿਆਂ ਦੇ ਲੱਤਾਂ ਬਾਹਾਂ ਦੇ ਵਿੱਚ ਲੱਗੀਆਂ ਤੇ ਉਹ ਹਜੇ ਬਚੇ ਵੇ ਆ। ਉਹ
ਨਿਹੱਥੇ ਜਿਵੇਂ ਕਿਸਾਨ ਹੈਗੇ ਜਾਂ ਨੌਜਵਾਨ ਆ, ਬਜ਼ੁਰਗ ਹੈ, ਉਹਨਾਂ ਦੇ ਗੋਲੀਆਂ ਮਾਰਨੀਆਂ, ਇਹਨੂੰ ਕਿਵੇਂ ਦੇਖਦੇ ਹੋ?
ਇਹਨਾਂ ਨੂੰ ਅਸੀਂ ਬਹੁਤ ਮੰਦਭਾਗੀ ਘਟਨਾ ਕਹਿੰਦੇ ਆ ਵੀ ਜਦੋਂ ਅਸੀਂ ਧਰਨੇ ਵਾਲੇ ਸ਼ਾਂਤਮਈ ਬੈਠੇ ਆ ਕਿਸਾਨ, ਤੇ ਇਹ ਸਾਡੇ ਉੱਤੇ ਕਿਉਂ ਗੋਲੀਆਂ ਚਲਾਉਂਦੇ ਆ, ਕਿਉਂ ਅੱਥਰੂ ਗੈਸ ਦੇ ਗੋਲੇ ਸਿੱਟਦੇ ਆ? ਜਦੋਂ ਸਾਡੇ ਕੋਲੇ ਕੋਈ ਅਸਲਾ ਨਹੀਂ, ਕੋਈ ਸਾਡੇ ਕੋਲੇ ਚੀਜ਼ ਨਹੀਂ, ਸਾਡੇ ਕੋਲੇ ਇੱਕ ਡੰਡਾ ਤੇ ਝੰਡਾ ਹੈਗਾ, ਕੋਈ ਵੀ ਸਾਡੇ ਕੋਲੇ ਕਿਸੇ ਚੀਜ਼ ਦੀ ਵੀ ਅਸੀਂ ਵਰਤੋਂ ਨਹੀਂ ਕਰਦੇਗੇ। ਤੇ ਅਸੀਂ ਆਪਦਾ ਰੋਟੀ ਪਾਣੀ ਬਣਾਉਂਦੇ ਆ, ਖਾਂਦੇ ਆ, ਪਿੱਛੇ ਬੈਠੇ ਆ। ਜਦੋਂ ਸਾਡੇ ਆਗੂ ਸਾਨੂੰ ਗਾਹਾਂ ਕਹਿਣਗੇ, ਕੋਈ ਫੈਸਲਾ ਹੋਊਗਾ ਤਾਂ ਅਸੀਂ ਗਾਹਾਂ ਜਾਵਾਂਗੇ। ਇਹ ਸਾਡੀ ਸਾਰੀਆਂ ਯੂਨੀਅਨਾਂ ਦੀ, ਜਿੰਨੀਆਂ ਵੀ ਉੱਥੇ ਗਈਆਂ 18 ਯੂਨੀਅਨਾਂ ਸਾਡੀਆਂ, ਉਹਨਾਂ ਦੀ ਸਾਰਿਆਂ ਦੇ ਵਿੱਚ ਇਹੀ ਹੈ ਵੀ ਕੁਛ ਤਾਂ ਸਾਡੇ bhagwant mann ਆ ਜਿਹੜਾ ਇਹ ਕਰਾ ਰਿਹਾ ਹੈ। bhagwant mann ਕਿਉਂ ਨਹੀਂ ਉੱਥੇ ਜਾ ਕੇ ਮੌਕਾ ਸਾਂਭਦਾ, ਕਿਉਂ ਨਹੀਂ ਸਾਡੇ ਵਿੱਚ ਬਹਿੰਦਾ? ਵੋਟਾਂ ਤੋਂ ਪਹਿਲਾਂ ਸਾਡੇ ਵਿੱਚ ਬੈਠ ਕੇ ਗੱਲਾਂ ਕਰਦਾ ਸੀ ਤੇ ਹੁਣ ਕਿਉਂ ਨਹੀਂ ਜਾਂਦਾ ਉੱਥੇ? ਇਹ ਭਗਵੰਤ ਮਾਨ ਸਰਕਾਰ ਹੈ ਜਿਹੜੀ, ਇਹ ਇਹੀ ਕੁਛ ਚਾਹੁੰਦੀ ਸੀ, ਉਹੀ ਉੱਥੇ ਹੋ ਗਿਆ। ਉਦੋਂ ਬਾਅਦ ਜੋ ਮੋਦੀ ਸਰਕਾਰ ਹੈ, ਇਹ ਸਾਡੇ ਜਿਹੜਾ ਵੀ ਕੋਈ ਬੱਚਾ ਜਾਂ ਕੋਈ ਬਜ਼ੁਰਗ ਜਾਂ ਕੋਈ ਕਿਸੇ ਦੀ ਵੀ ਉਹ ਹੋਊਗੀ ਤਾਂ ਮੋਦੀ ਜ਼ਿੰਮੇਵਾਰ ਹੈ ਤੇ ਹਰਿਆਣਾ ਸਰਕਾਰ ਜ਼ਿੰਮੇਵਾਰ ਹੈ। ਇਹ ਬੱਚੇ ਦੇ ਮੌਤ ਦਾ ਜਿੰਨੇ ਹਰਿਆਣਾ ਸਰਕਾਰ ਨੇ ਗੋਲੀਆਂ ਚਲਾਈਆਂ, ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਜਾਵੇ ਤੇ ਇਹ ਬੱਚੇ ਨੂੰ ਬਣਦੀ ਕਾਰਵਾਈ ਕੀਤੀ ਜਾਵੇ। ਫਿਰ ਅਸੀਂ ਉੱਥੋਂ ਰਜਿੰਦਰਾ ਕਾਲਜ ਚੋਂ ਲਾਸ਼ ਲੈ ਕੇ ਫਿਰ ਸੰਸਕਾਰ ਕਰਾਂਗੇ। ਓਨਾ ਚਿਰ ਅਸੀਂ ਸੰਸਕਾਰ ਕਰਨ ਵਾਲੇ ਨਹੀਂ ਜਿੰਨਾ ਚਿਰ ਇਹਨੂੰ ਬੱਚੇ ਨੂੰ ਕੋਈ ਉਹ ਚੀਜ਼ ਦੀ ਸਾਨੂੰ ਐਲਾਨ ਨਹੀਂ ਕਰਦੇ।
ਇਹ ਇਕੱਲਾ ਹੀ ਮੁੰਡਾ ਸੀਗਾ ਜੀ?
ਇਕੱਲਾ ਹੀ ਮੁੰਡਾ ਸੀ, ਆਪਦੇ ਘਰ ਦਾ ਪਾਲਣ ਪੋਸ਼ਣ ਇਹੀ ਕਰਦਾ ਸੀ। ਦੋ ਭੈਣਾਂ ਦਾ ਇਕਲੌਤਾ ਭਰਾ ਹੈ, ਇੱਕ ਭੈਣ ਕੁਆਰੀ ਹੈ, ਇੱਕ ਵਿਆਹੀ ਵੀ ਹੈ। ਨਾ ਬੱਚੇ ਦੇ ਮਾਂ ਹੈ, ਨਾ ਦਾਦੀ ਹੈ, ਨਾ ਦਾਦਾ ਹੈ। ਇੱਕ ਪਿਓ ਆ, ਉਹਦੀ ਤੁਸੀਂ ਹਾਲਤ ਦੇਖੋ, ਤੁਸੀਂ ਦੇਖੀ ਜਾਂਦੇ ਆ, ਸਧਾਰਨ ਹੈ। ਉਹ 3000 ਰੁਪਏ ਦੇ ਉੱਤੇ ਗੱਡੀ ਦੇ ਉੱਤੇ ਬੱਚੇ ਲਾਹੁੰਦਾ ਸੀ ਤੇ ਚੜ੍ਹਾਉਂਦਾ ਸੀ। ਦਿਹਾੜੀਦਾਰ ਬੰਦਾ ਹੈ, ਉਹ ਦਿਹਾੜੀ ਕਰਦਾ। ਦੇਖੋ ਤੁਸੀਂ, 3000 ਨਾਲ ਆਪਣਾ ਮਹੀਨੇ ਦਾ ਗੁੜ ਚਾਹ ਨਹੀਂ ਆਉਂਦਾ ਗਾ। ਉਹ 3000 ਨਾਲ ਕੀ ਬਣਨ ਵਾਲਾ ਹੈ? ਅੱਜ ਇਹਦੀ ਤੁਸੀਂ ਘਰ ਦੀ ਹਾਲਤ ਦੇਖੋ, ਉਹ ਬੱਚੇ ਦੇ ਬਿਨਾਂ ਵੀ ਇਹ ਘਰ ਦੀ ਕੀ ਹਾਲਤ ਬਣੂਗੀ। ਕੁਆਰੀ ਭੈਣ ਹੈ, ਅਕਸਰ ਨੂੰ ਕੋਈ ਰਿਸ਼ਤੇਦਾਰ, ਕੋਈ ਪਿੰਡ ਦੇ ਬੰਦੇ ਉਹਦੀ ਸ਼ਾਦੀ ਕਰ ਦੇਣਗੇ। ਉਹ ਲੜਕੀ ਆਪਦੇ ਘਰੇ ਜਾਊਗੀ ਤੇ ਪਿੱਛੇ ਇਹਨਾਂ ਦੇ ਕੌਣ ਰਹਿ ਗਿਆ? ਸ਼ਾਦੀ ਵੀ ਤਾਂ ਹੋਊਗੀ ਜੇ ਇਹਨਾਂ ਦੇ ਕੋਲੇ ਕੁਛ ਹੋਊਗਾ। ਇਹਨਾਂ ਦੇ ਕੋਲੇ ਵੀ ਕੁਛ ਹੈ ਨਹੀਂਗਾ, ਕੋਈ ਚੀਜ਼ ਇਹਨਾਂ ਦੇ ਕੋਲੇ ਨਹੀਂ। ਹਜੇ ਇਹ ਨਹੀਂ ਪਤਾ ਵੀ ਇਹਦੇ ਸਿਰ ਕੋਈ ਸਕੈਟੀਆਂ ਦਾ ਕਿ ਬੈਂਕਾਂ ਦਾ ਤੇ ਜਾਂ ਕਿਸੇ ਆੜ੍ਹਤੀਏ ਦਾ ਕਿੰਨਾ ਕਰਜ਼ਾ ਹੈ। ਉਹਨਾਂ ਦੇ ਪਿੰਡ ਵਾਲੇ ਪੜਤਾਲ ਕੇ ਸਾਰਾ ਕਰਜ਼ਾ ਦੱਸਣਗੇ ਵੀ ਕਿੰਨਾ ਕਰਜ਼ਾ ਇਹਦੇ ਸਿਰ ਹੈ। ਸਾਰਾ ਇਹਦਾ ਕਰਜ਼ਾ ਮਾਫ ਕੀਤਾ ਜਾਵੇ ਤੇ ਬਣਦੀ ਕਾਰਵਾਈ ਜੋ ਮੰਗ ਹੈ ਸਾਡੀ, ਉਹ ਸਾਰੀ ਪੂਰੀ ਕੀਤੀ ਜਾਵੇ। ਅਸੀਂ ਫੇਰ ਇਹ ਬੱਚੇ ਦੀ ਲਾਸ਼ ਲੈ ਕੇ ਫੇਰ ਸੰਸਕਾਰ ਕਰਾਂਗੇ। ਅਸੀਂ ਸੰਸਕਾਰ ਕਰਨ ਵਾਲੇ ਨਹੀਂ।